ਹਾਂਜੀ ਦੋਸਤੋ, ਸਮਾਂ ਹੈਗਾ ਪਨੀਰੀਆਂ ਦਾ ਹੁਣ ਚੱਲੀ ਜਾਂਦਾ ਤੇ ਮੋਥਰਾ ਵੀ ਕਾਫੀ ਜਗ੍ਹਾ ਤੇ ਹੁੰਦਾ। ਤੁਸੀਂ ਦੇਖ ਸਕਦੇ ਹੋ, ਇਹ ਸਾਲਟ ਤੁਸੀਂ ਜਿਹੜਾ ਪਾ ਸਕਦੇ ਹੋ। ਵੈਸੇ ਆਪਣੇ ਕੋਲ ਢਾਲ ਇਹ ਸਮਿਥ ਐਂਡ ਸਮਿਥ ਕੰਪਨੀ ਦਾ, ਬਹੁਤ ਪਿਆਰੀ ਕੰਪਨੀ ਦਾ, ਔਰ ਇਹਦਾ 30 ਕੁ ਰੁਪਏ ਕਨਾਲ ਦਾ ਖਰਚਾ ਇਹਦਾ ਰਹਿਣ ਵਾਲਾ। ਪਰ ਹੁਣ ਵਿੱਚ ਫਾਰਮਰ ਪੁੱਛਦੇ ਆ ਵੀ ਇਸਨੂੰ ਪਾਈਏ, ਇਹਦਾ ਤਰੀਕਾ ਕੀ ਹੈ ਪਾਉਣ ਦਾ। ਦੋਸਤੋ, ਇਹਦਾ ਪਾਉਣ ਦਾ ਤਰੀਕਾ ਸਭ ਤੋਂ ਮੇਨ ਤਾਂ ਇਹ ਹੈ ਕਿ ਜਦੋਂ ਤੁਹਾਡੀ ਪਨੀਰੀ ਭਿੱਜੀ ਹੁੰਦੀ ਹੈ ਪਾਣੀ ਦੇ ਵਿੱਚ, ਤੁਸੀਂ ਪਨੀਰੀ ਨੂੰ 10 ਤੋਂ 12 ਘੰਟੇ ਭਿਉਂ ਸਕਦੇ ਹੋ, ਲੇਕਿਨ ਤੁਹਾਡੀ ਜਿਹੜੀ ਪਨੀਰੀ ਉਹਦਾ ਕਟੂਰ ਨਾ ਲੱਗਿਆ ਹੋਵੇ। ਜੇ ਉਹਦਾ ਢਕੂਰ ਲੱਗਿਆ ਹੋਇਆ ਤਾਂ ਤੁਸੀਂ ਇਹਨੂੰ ਪਾਉਣ ਦੀ ਗਲਤੀ ਨਾ ਕਰਿਓ। ਜੇ ਪਾਉਣ ਦੀ ਗਲਤੀ ਕਰੋਗੇ, ਨੁਕਸਾਨ ਹੋ ਜਾਊਗਾ, ਕਿਉਂਕਿ ਜਿਹੜਾ ਢਕੂਰ ਲੱਗਿਆ ਹੁੰਦਾ ਉਹ ਮੱਚ ਜਾਣਾ। ਇਸ ਕਰਕੇ ਤੁਸੀਂ ਇਹਨੂੰ ਵਰਤਣ ਦਾ ਤਰੀਕਾ ਇਹੀ ਹੈ ਕਿ ਜਦੋਂ ਢਕੂਰ ਨਾ ਲੱਗਿਆ, ਤੁਸੀਂ ਉਦੋਂ ਹੀ ਦਵਾਈ ਨੂੰ ਪਾ ਸਕਦੇ ਹੋ। ਜਾਂ ਤੁਸੀਂ ਜਦੋਂ ਆਪਣੀ ਪਨੀਰੀ ਨੂੰ 10 ਤੋਂ 12 ਘੰਟੇ ਭਿਉਂਦੇ ਹੋ, ਉਸ ਤੋਂ ਬਾਅਦ ਤੁਸੀਂ ਬਿਲਕੁਲ ਉਹਨੂੰ ਬਾਹਰ ਕੱਢ ਕੇ ਤੇ ਜਦੋਂ ਖੇਤ ਛਿੱਟਾ ਲਾਓਗੇ, ਸ਼ਾਮ ਦੇ ਟਾਈਮ ਛਿੱਟਾ ਲਾਉਣਾ, ਇਹ ਨਾ ਹੋਵੇ ਕਿ ਦਾਣੇ ਭੁੱਬਲ 'ਚ ਪਏ ਹੋਣ। ਸ਼ਾਮ ਦੇ ਟਾਈਮ ਛਿੱਟਾ ਲਾ ਕੇ, ਪਾਣੀ ਛੱਡ ਕੇ, ਜਦੋਂ ਤੁਹਾਡਾ ਪੂਰਾ ਜਿਹੜਾ ਪਾਣੀ ਭਰ ਕੇ ਖੜ੍ਹ ਜਾਂਦਾ ਖੇਤ ਦਾ, ਫਿਰ ਤੁਸੀਂ ਇਹਨੂੰ ਮਿੱਟੀ ਲਾ ਕੇ ਛਿੱਟਾ ਲਾਉਣਾ ਹੈ। ਧਿਆਨ ਰੱਖਿਓ, 20 ਗ੍ਰਾਮ ਕਨਾਲ ਦੀ ਡੋਜ਼ ਰਹਿਣ ਵਾਲੀ ਹੈ। ਤੇ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਅੱਗੇ ਬਹੁਤ ਸਾਰੇ ਫਾਰਮਰ ਪੁੱਛਦੇ ਰਹਿੰਦੇ ਆ, ਹਜੇ ਪਾਉਣ ਦਾ ਤਰੀਕਾ ਕਈ ਆਪਣੇ ਕਿਸਾਨ ਭਰਾਵਾਂ ਨੂੰ ਨਹੀਂ ਹੈਗਾ। ਵੀ ਤਾਂ ਬਹੁਤ ਸਾਰੇ ਐਡਵਾਂਸ ਨੇ ਵਿੱਚ ਵਿਚਾਰੇ ਥੋੜ੍ਹੇ ਜਿਹੜੇ ਮਾਤੜ ਬੰਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਤਾਂ ਇਸ ਕਰਕੇ ਆਪਾਂ ਨੁਕਸਾਨ ਨਾ ਕਰ ਲੈਣਾ। ਇਹ ਚੀਜ਼ ਨੂੰ ਵਰਤਣ ਦਾ ਤਰੀਕਾ ਇਸ ਤਰ੍ਹਾਂ ਤੁਸੀਂ ਵਰਤ ਸਕਦੇ ਹੋ। ਤੇ ਜਾਂ ਇੱਕ ਹੋਰ ਵੀ ਇੱਕ ਵੀਰ ਪੁੱਛਦੇ ਨੇ ਕਿ ਇੱਕ ਮੋਥਰੇ ਵਾਸਤੇ ਜਿਹੜੀ ਸੈਂਪਰ ਆਉਂਦੀ ਆ, ਤੁਸੀਂ ਸੈਂਪਰਾ ਝੋਨੇ ਤੇ ਨਹੀਂ ਵਰਤ ਸਕਦੇ, ਉਹ ਬਿਲਕੁਲ ਤੁਹਾਡਾ ਨੁਕਸਾਨ ਕਰ ਦੂਗੀ। ਉਹ ਸਿਰਫ ਕੱਦੂ, ਗੰਨਾ ਤੇ ਮੱਕੀ ਤੇ ਮੱਕ ਵਾਸਤੇ ਵਰਤੀ ਜਾਂਦੀ ਹੈ। ਤੁਸੀਂ ਪਨੀਰੀ 'ਚ ਵਰਤਣ ਦੀ ਖੇਚਲ ਨਾ ਕਰਿਓ। ਤੁਸੀਂ ਇਹ ਪਾ ਸਕਦੇ ਹੋ, ਜਾਂ ਇੱਕ ਧਨਕਾ ਦੀ ਚੈਂਪ ਆਉਂਦੀ ਹੈ, ਤੁਸੀਂ ਉਹ ਵੀ ਪਾ ਸਕਦੇ ਹੋ। ਸੋ ਧੰਨਵਾਦ ਸਭ ਦਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਸਮਾਰਟ ਕਿਸਾਨ ਤੁਸੀਂ ਫੋਲੋ ਕਰ ਲਓ। ਧੰਨਵਾਦ ਜੀ।